ਕੁਰਾਲੀ ਸ਼ਹਿਰ ਵਿੱਚ ਲਾਇਨ ਯੂਥ ਦਲ ਦੇ ਪ੍ਰਧਾਨ ਗੁੰਦੀਪ ਵਰਮਾ ਦੀ ਅਗਵਾਈ ਵਿੱਚ ਇੱਕ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਨੌਜਵਾਨਾਂ ਨੇ ਹਿੱਸਾ ਲਿਆ। ਵੱਡੇ ਪੱਧਰ ਤੇ ਪਾਰਟੀ ਦਾ ਗਠਨ ਕੀਤਾ ਗਿਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਲਾਇਨ ਯੂਥ ਦਲ ਦੇ ਪ੍ਰਧਾਨ ਗੁਣਦੀਪ ਵਰਮਾ ਨੇ ਕਿਹਾ ਕਿ ਯੂਥ ਨੂੰ ਕੋਈ ਮੰਚ ਨਾ ਮਿਲਦਾ ਵੇਖ ਕੇ ਚਾਰ ਸਾਲ ਪਹਿਲਾਂ ਇਸ ਦਲ ਦਾ ਗਠਨ ਕੀਤਾ ਗਿਆ ਸੀ ਅਤੇ ਕੁਰਾਲੀ ਦੇ ਵਿੱਚ ਹੀ ਗਰੀਬ ਤੇ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾਂਦੀ ਸੀ, ਪਰ ਇਸ ਸਮਾਜ ਭਲਾਈ ਦੇ ਕੰਮਾਂ ਨੂੰ ਦੇਖਦੇ ਹੋਏ ਅਤੇ ਨੌਜਵਾਨਾਂ ਅਤੇ ਲੋਕਾਂ ਦੇ ਮਿਲ ਰਹੇ ਸਹਿਯੋਗ ਨੂੰ ਵੇਖਦੇ ਹੋਏ ਵੱਡੇ ਪੱਧਰ ਤੇ ਇਸ ਪਾਰਟੀ ਦਾ ਗਠਨ ਕੀਤਾ ਗਿਆ ਹੈ, ਤਾਂ ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਾਲ ਜੋੜ ਕੇ ਪੰਜਾਬ ਅਤੇ ਬਾਹਰਲੇ ਸੂਬਿਆਂ ਦੇ ਵਿੱਚ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾ ਸਕੇ ਅਤੇ ਨਾਲ ਹੀ ਜੋ ਪੰਜਾਬ ਦੀ ਜਵਾਨੀ ਨੂੰ ਨਸ਼ੇ ਦਾ ਖਿਤਾਬ ਦਿੱਤਾ ਗਿਆ ਹੈ, ਉਸ ਕਲੰਕ ਨੂੰ ਨੌਜਵਾਨ ਦੂਰ ਕਰ ਸਕਣ।
ਦੇਖੋ ਜੀ, ਅਸੀਂ ਅੱਜ ਲਾਇਨਸ ਯੂਥ ਦਲ ਦੀ ਇੱਕ ਪੰਜਾਬ ਪੱਧਰ ਤੇ ਤੇ ਹਿਮਾਚਲ ਤੋਂ ਵੀ ਸਾਡਾ ਭਾਈ ਪਹੁੰਚਿਆ ਹੈ ਤੇ ਅਸੀਂ ਇੱਕ ਟੀਮ ਤਿਆਰ ਕਰਤੀ ਆ। ਯੂਥ ਇਕੱਠਾ ਹੋ ਚੁੱਕਿਆ ਹੈ ਤੇ ਜਿੰਨੀਆਂ ਹੁਣ ਅਫਵਾਹਾਂ ਨੇ ਕਿ ਪੰਜਾਬ ਇੱਕ ਸੂਬਾ ਨਸ਼ਿਆਂ ਦਾ ਬਣ ਗਿਆ ਹੈ, ਇਹ ਅਸੀਂ ਅਫਵਾਹ ਦਾ ਕਿਚੜ ਤਾਰ ਦਾਂਗੇ ਤੇ ਪੰਜਾਬ ਨੂੰ ਸੋਨੇ ਦਾ ਪੰਜਾਬ ਫੇਰ ਤੋਂ ਕਹਾਵਾਂਗੇ। ਇਹ ਲਾਇਨਸ ਯੂਥ ਦਲ ਦੀ ਟੀਮ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਲੋਕਾਂ ਦੇ ਹਿੱਤ ਵਿੱਚ, ਲੋਕਾਂ ਦੇ ਇਨਸਾਫ ਲਈ ਕੰਮ ਕਰਦੀ ਹੋਈ ਲੋਕਾਂ ਦੇ ਦਿਲਾਂ ਵਿੱਚ ਵੀ ਜਗ੍ਹਾ ਬਣਾਏਗੀ। ਜਿਵੇਂ ਤੁਸੀਂ ਅੱਜ ਦੇਖ ਵੀ ਲਿਆ ਹੈ ਕਿ ਕਿੰਨਾ ਯੂਥ ਪਹੁੰਚਿਆ ਸੀ ਤੇ ਅਸੀਂ ਹਿਮਾਚਲ ਦੇ, ਹਰਿਆਣਾ ਦੇ ਤੇ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਡਿਸਟ੍ਰਿਕਾਂ ਤੋਂ ਆਪਣੀ ਟੀਮ ਤਿਆਰ ਕਰਤੀ ਹੈ ਤੇ ਅੱਜ ਇਹ ਸਾਡਾ ਪਹਿਲਾ ਪੜਾਅ ਸੀ। ਇਹ ਤਾਂ ਬਾਅਦ ਟਾਈਮ ਦੇ ਚੱਲਦੇ ਹੋਏ ਅੱਗੇ ਹੋਰ ਮੀਟਿੰਗਾਂ ਹੋਣੀਆਂ, ਅਸੀਂ ਮੁੱਦੇ ਚੱਕਣੇ ਹਨ, ਲੋਕਾਂ ਨੂੰ ਉਹਨਾਂ ਦਾ ਅਸੀਂ ਹੱਕ ਵੀ ਦਿਵਾਵਾਂਗੇ। ਤੇ ਜਿਵੇਂ ਮੈਂ ਪਹਿਲਾਂ ਵੀ ਸਾਨੂੰ ਕਿਹਾ ਸੀ ਕਿ ਸਕੂਲਾਂ ਜਿੱਕਣਾ ਕੀ ਸਮੱਸਿਆ ਹੈ, ਉਦਾਹਰਨ ਦੇ ਤੌਰ ਤੇ ਸਕੂਲ ਤੇ ਇਹੋ ਜਿਹੇ ਬਹੁਤ ਸਮੱਸਿਆਵਾਂ ਨੇ ਜੋ ਇੱਕ ਲੋਕਾਂ ਪ੍ਰਤੀ ਕੋਈ ਆਵਾਜ਼ ਉੱਠ ਨਹੀਂ ਰਹੀ, ਉਹ ਸਾਰੀ ਆਵਾਜ਼ ਅਸੀਂ ਲੋਕਾਂ ਦੇ ਹਿੱਤ ਵਿੱਚ ਚੱਕਣੀ ਹੈ ਜੀ। ਤੇ ਇਸ ਦੇ ਨਾਲ ਸਾਡਾ ਹਰ ਇੱਕ ਕਦਮ ਜੋ ਰਹੇਗਾ ਉਹ ਪੰਜਾਬ ਦੀ ਤਰੱਕੀ, ਆਪਣੇ ਦੇਸ਼ ਦੀ ਤਰੱਕੀ ਲਈ ਅਸੀਂ ਵੱਧਦੇ ਜਾਵਾਂਗੇ, ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਪਾਰਟੀ ਬਾਜੀ ਤੋਂ। ਇੱਕ ਯੂਥ ਟੀਮ ਆਪਣਾ ਕੰਮ ਕਰਦੀ ਹੋਈ ਆਪਣੇ ਸੂਬੇ ਦਾ ਨਾਮ ਉੱਪਰ ਤੱਕ ਲੈ ਕੇ ਜਾਵੇਗੀ। ਪਰ ਲਾਇਨਸ ਯੂਥ ਦਲ ਦੀ ਟੀਮ ਲੋਕਾਂ ਵਾਸਤੇ ਬਣੀ ਹੈ, ਲੋਕਾਂ ਦੇ ਹਿੱਤ ਵਿੱਚ ਰਹੇਗੀ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ। ਜਦ ਸਾਡੇ ਬੰਦਿਆਂ ਦੀ ਲੋਕਾਂ ਦੇ ਦਿਲਾਂ ਵਿੱਚ ਟੀਮ ਬਣ ਗਈ, ਲੋਕ ਸਾਡੇ ਬੰਦਿਆਂ ਨੂੰ ਆਪ ਇਸ ਕਾਬਿਲ ਕਰਨਗੇ ਕਿ ਉਹ ਸੂਬੇ ਵਿੱਚ ਇੱਕ ਪਾਵਰ ਦੇ ਤੌਰ ਤੇ ਕੰਮ ਕਰਨ। ਪਰ ਕਿਸੇ ਵੀ ਪਾਰਟੀ ਨੂੰ ਸਾਡਾ ਸਮਰਥਨ ਨਹੀਂ ਜਾਵੇਗਾ। ਸਾਡਾ ਸਮਰਥਨ ਉਹਨੂੰ ਹੈ ਜੋ ਸਾਡੀ ਮੰਗਾਂ ਪੂਰੀ ਕਰਕੇ ਲੋਕਾਂ ਦੇ ਹਿੱਤ ਵਿੱਚ ਆਵਾਜ਼ ਚੱਕੇਗਾ ਤੇ ਲੋਕਾਂ ਦੀ ਮੁਸੀਬਤਾਂ ਨੂੰ ਸੁਣਦਾ ਹੋਇਆ ਉਹਦਾ ਸਮਾਧਾਨ ਕਰੇਗਾ।
ਵਰਮਾ ਜੀ, ਕੀ ਪ੍ਰੇਰਨਾ ਮਿਲੀ ਕਿ ਤੁਸੀਂ ਜਿਹੜਾ ਲਾਇਨਸ ਯੂਥ ਦਲ ਦਾ ਗਠਨ ਕਰਿਆ? ਕੀ ਮਕਸਦ ਹੈ ਜੀ ਕਿ ਕਿ ਤੁਹਾਨੂੰ ਇਹ ਪ੍ਰੇਰਨਾ ਕਿੱਥੋਂ ਮਿਲੀ ਕਿ ਕਿਆ ਸਮਾਜ 'ਚ ਤੁਸੀਂ ਇਹੋ ਜਿਹਾ ਦੇਖਿਆ ਵੀ ਲਾਇਨਸ ਯੂਥ ਦਲ ਦਾ ਗਠਨ ਕੀਤਾ ਜਾਵੇ ਜੀ?
ਦੇਖੋ ਜੀ, ਇਹ ਲਾਇਨਸ ਯੂਥ ਦਲ ਅੱਜ ਤੋਂ ਰਜਿਸਟਰਡ ਨਹੀਂ ਹੈਗਾ। ਲਾਇਨਸ ਯੂਥ ਦਲ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਰਜਿਸਟਰ ਹੋ ਚੁੱਕਿਆ ਸੀ। ਇਹ ਪਹਿਲਾਂ ਇੱਕ ਸ਼ਹਿਰ ਲੈਵਲ ਤੇ ਸੀ ਤੇ ਜਦ ਮੈਂ ਪਲੱਸ ਟੂ ਵਿੱਚ ਸੀਗਾ, ਉਸ ਟਾਈਮ ਅਸੀਂ ਇਹਨੂੰ ਰਜਿਸਟਰਡ ਕਰਤਾ ਸੀ। ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਵੇਖਿਆ ਕਿ ਪੋਲੀਟੀਕਲੀ ਜੋ ਇੱਕ ਚੀਜ਼ ਚੱਲਦੀ ਹੈ ਸਿਆਸਤ, ਉਹਦੇ ਵਿੱਚ ਇੱਕ ਯੂਥ ਨੂੰ ਜਿਹੜਾ ਯੂਥ ਦਾ ਜੋਸ਼ ਹੈ, ਉਹਨੂੰ ਇੱਕ ਮੰਚ ਨਹੀਂ ਮਿਲ ਰਿਹਾ। ਅਸੀਂ ਲਾਇਨਸ ਯੂਥ ਦਲ ਵੱਲੋਂ ਇੱਕ ਮੰਚ ਤਿਆਰ ਕਰਤਾ ਹੈ, ਯੂਥ ਨੂੰ ਪਾਵਰ ਦੇ ਦਿੱਤੀ ਹੈ। ਅੱਗੇ ਯੂਥ ਦਾ ਜਿਹੜਾ ਜੋਸ਼ ਹੈ, ਲੋਕਾਂ ਦਾ ਹੌਸਲਾ ਹੈ, ਉਹਨੂੰ ਮਿਲ ਜੁਲ ਕੇ ਅਸੀਂ ਆਪਣਾ ਕਾਰਜਕਾਰੀ ਕਰਨੀ ਹੈ।
ਕਿਆ ਨਾਮ ਹੈ ਤੁਹਾਡਾ?
मेरा नाम वीरेंद्र चंदाटा और मैं देवभूमि हिमाचल प्रदेश से बिलोंग करता हूँ।
ਅ, ਕੀ ਤੁਹਾਨੂੰ ਇਹੋ ਜਿਹਾ ਲੱਗਿਆ ਕਿ ਲਾਇਨਸ ਯੂਥ ਕਲੱਬ ਦੇ ਨਾਲ ਜੁੜਨ ਦੇ ਨਾਲ ਤੁਹਾਨੂੰ ਕੋਈ ਇਹੋ ਜਿਹਾ, ਤੁਸੀਂ ਕੀ ਕੰਮ ਕਰੋਗੇ?
सबसे पहले जो गुणदेव वर्मा जी ने एक अच्छी सोच मुझसे बांधी है, मैं उससे बहुत ज़्यादा इम्प्रेस हुआ हूँ और मुझे ये लगता है कि हर कोई जवान केवल नशे के लिए नहीं, मजबूत इरादों से अपने घरों के लिए भी ईमानदार है। तो हम बस एक छोटी सी इस कदम को आगे बढ़ाएंगे और कोशिश करेंगे कि जो हमारी सोच है और सरकार के द्वारा जो हमें सुविधाएं मिल रही है वो सभी को मिले, हर जगह में मिले, वो हमारे हिमाचल प्रदेश में भी पूरी हो और, और पंजाब में भी पूरी हो।
ਮੇਨ ਮਕਸਦ ਕੀ ਹੈ ਜੀ? ਤੁਸੀਂ ਕੀ ਕ- ਸਭ ਤੋਂ ਬੜੀ ਉਪਲਬਧੀ ਕੀ ਹੈ ਜੀ ਇਸ ਦੀ, ਕੀ ਕਰੋਗੇ ਜੀ?
जी, अभी हमारी उपलब्धि तो यही है कि हमने नौजवानों को इकट्ठे किया है। बाकी हमारी उपलब्धियां होगी कि हम पूरे पंजाब और हिमाचल प्रदेश को नशा मुक्त बनाएंगे।